ਪਿੰਡ ਜੰਡਸਰ ਵਿਖੇ ਇੱਕ ਲੜਕੀ ਦੇ ਵੱਲੋਂ ਨੌਜਵਾਨ ਨੂੰ ਬਲੈਕਮੇਲ ਕਰਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਜਿਮ ਦੇ ਵਿੱਚ ਲੜਕੀ ਨੇ ਪਹਿਲਾਂ ਨੌਜਵਾਨ ਦੇ ਨਾਲ ਦੋਸਤੀ ਕੀਤੀ, ਉਸ ਤੋਂ ਬਾਅਦ ਨਸ਼ੀਲੀ ਚੀਜ਼ ਪਿਆ ਕੇ ਉਸ ਦੀ ਅਸ਼ਲੀਲ ਵੀਡੀਓ ਬਣਾ ਲਈ ਅਤੇ ਵੀਡੀਓ ਵਾਇਰਲ ਦੇਣ ਦੀਆਂ ਧਮਕੀਆਂ ਦਿੰਦੇ ਹੋਏ ਲੱਖਾਂ ਰੁਪਏ, ਸੋਨਾ, ਕੀਮਤੀ ਸਮਾਨ ਅਤੇ ਇੱਕ ਪਲਾਟ ਦੀ ਰਜਿਸਟਰੀ ਕਰਵਾਉਣ ਸਮੇਤ ਵੱਡੀ ਠੱਗੀ ਮਾਰੀ ਗਈ ਹੈ। ਜਿਸ ਤੋਂ ਬਾਅਦ ਦੁਖੀ ਨੌਜਵਾਨ ਨੇ ਲੜਕੀ ਤੋਂ ਤੰਗ ਆ ਕੇ ਨੌਜਵਾਨ ਨੇ ਜ਼ਹਿਰੀਲੀ ਚੀਜ਼ ਪੀ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਦਾ ਕਿ ਇਲਾਜ ਚੱਲ ਰਿਹਾ ਹੈ।
ਕੀ ਨਾਮ ਹੈ ਤੁਹਾਡਾ?
ਕੌਰਾ ਸਿੰਘ ਆ ਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਤੁਹਾਡੇ ਨਾਲ ਲੱਖਾਂ ਰੁਪਏ ਦੀ ਠੱਗੀ ਵੱਜੀ ਹੈਗੀ ਆ?
ਇਹ ਸਾਡਾ ਬੱਚਾ ਜੀ ਜਿੰਮ ਜਾਂਦਾ ਸੀ, ਉੱਥੇ ਕੋਈ ਲੜਕੀ ਆਉਂਦੀ ਸੀ, ਉਸਨੇ ਇਹਨੂੰ ਪਹਿਲਾਂ ਦੋਸਤੀ ਕੀਤੀ, ਫਿਰ ਇਹਨੂੰ ਮਤਲਬ ਚ ਆਪਦਾ ਉਹ ਵੜਿਆ ਕੇ ਤੇ ਇਹਦੀ ਵੀਡੀਓ ਬਣਾ ਲਈ ਕੋਈ ਨਸ਼ੀਲੀ, ਤੇ ਫਿਰ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਫਿਰ ਜੋ ਇਹਦੇ ਕੋਲੇ ਸੀ ਸਭ ਲੁੱਟ ਖਸੁੱਟ ਕਰਕੇ ਇਹਦੀ, ਤੇ ਬਾਅਦ ਚ ਇਹਨੂੰ ਜ਼ਿਆਦਾ ਪਰੇਸ਼ਾਨ ਕਰਨਾ ਕਹਿੰਦਾ 20 ਲੱਖ ਰੁਪਏ ਦੀ ਮੰਗ ਵੀ ਕੀਤੀ ਗਈ, ਤੇ ਉਸ ਕਾਰਨ ਇਹ ਸੁਸਾਈਡ ਕਰਨ ਦੀ ਇਹਨੇ ਕੋਸ਼ਿਸ਼ ਕੀਤੀ। ਅੱਜ ਉਹ ਮੌਤ ਤੇ ਨਾਲ ਜੂਝ ਰਿਹਾ ਹੈ।
ਰਜਿਸਟਰੀ ਵਗੈਰਾ ਵੀ ਕੋਈ
ਹਾਂ, ਇੱਕ ਰਜਿਸਟਰੀ ਵੀ ਜਾਲੀ ਉਹਦੇ ਪਲਾਟ ਦੀ ਹੋਰ ਕੁੜੀ ਖੜਾ ਕੇ ਇਹਨੇ ਰਜਿਸਟਰੀ ਕੀਤੀ ਹੈ। ਤੇ ਜੋ ਮਤਲਬ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਵੀ ਸਾਡੀ ਉਹ ਇਨਕੁਆਇਰੀ ਕਰਕੇ ਤੇ ਉਹਦੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਜਿਹੜਾ ਉਹਨੇ ਉਹ ਕੀਤਾ ਜੀ, ਉਹ ਇਹਦੇ ਬਲੈਕਮੇਲ ਕਰਨ ਤੇ ਹੀ ਕੀਤਾ ਹੈ। ਕੁਛ ਸਾਡਾ ਸੋਨਾ ਤੇ ਕੁਛ ਨਗਦੀ ਇਹ ਕੁੜੀ ਲੈ ਗਈ, ਤੇ ਉਹ ਸਾਡਾ ਪ੍ਰਸ਼ਾਸਨ ਕਾਨੂੰਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਉਹਦੀ ਜਾਂਚ ਕਰਕੇ ਸਾਨੂੰ ਵਾਪਸ ਕਰਵਾਇਆ ਜਾਵੇ। ਤੇ ਮੇਰਾ ਬੱਚਾ ਮੌਤ ਦੇ ਮੂੰਹ ਵਿੱਚ ਹੈ, ਜੇ ਉਹ ਨੂੰ ਕੁਝ ਹੋ ਜਾਂਦਾ ਹੈ ਤਾਂ ਇਹ ਕੁੜੀ ਤੇ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ।
ਇੱਕ ਜਿਹੜਾ ਲੜਕੀ ਵੱਲੋਂ ਬਲੈਕਮੇਲਿੰਗ ਕੀਤੀ ਜਾ ਰਹੀ ਸੀ ਇੱਕ ਵਿਅਕਤੀ ਨਾਲ, ਉਹਦੇ ਵੱਲੋਂ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈਗੀ ਸਰ।
ਸਰ, ਇਹ ਸਾਡੇ ਕੋਲ ਇੱਕ ਕੋਠੇ ਜੰਡਸਰ ਪਿੰਡ ਹੈ ਥਾਣੇ ਦੇ ਵਿੱਚ, ਉੱਥੇ ਦਾ ਰਹਿਣ ਵਾਲਾ ਇੱਕ ਗੁਰਪ੍ਰੀਤ ਸਿੰਘ ਹੈ, ਉਮਰ ਕਰੀਬ 36 ਸਾਲ। ਉਹਦੇ ਵੱਲੋਂ ਇਹ ਸੁਸਾਈਡ ਅਟੈਂਪਟ ਕੀਤਾ ਸੀ, ਸਪਰੇਅ ਪੀ ਲਈ ਸੀ ਉਹਨੇ। ਉਹਨੂੰ ਤਪਾ ਹਸਪੀਟਲ ਐਡਮਿਟ ਕਰਵਾਇਆ ਗਿਆ ਉਹਦੇ ਵਾਰਸਾਂ ਵੱਲੋਂ। ਉੱਥੇ ਡਾਕਟਰਾਂ ਨੇ ਉਹਨੂੰ ਅਨਫਿਟ ਲਿਖਤਾ ਸੀ। ਉਸ ਤੋਂ ਬਾਅਦ ਫਿਰ ਬੜਿਆਲ ਹਸਪਤਾਲ ਬਠਿੰਡੇ ਐਡਮਿਟ ਕਰਵਾਇਆ ਗਿਆ, ਉੱਥੇ ਵੀ ਡਾਕਟਰਾਂ ਨੇ ਅਨਫਿਟ ਲਿਖਤਾ ਸੀ। ਤੇ ਉਸ ਤੋਂ ਬਾਅਦ ਉਹ ਡੀਐਮਸੀ ਲੁਧਿਆਣੇ ਉਹਦਾ ਇਲਾਜ ਚੱਲ ਰਿਹਾ ਸੀ, ਉੱਥੋਂ ਵੀ ਉਹ ਅਨਫਿਟ ਸੀਗਾ। ਤਾਂ ਉਹਦੇ ਵਿੱਚ ਉਹਦੇ ਘਰ ਵਾਲੀ ਸਿਮਰਜੀਤ ਕੌਰ ਦੀ ਸਟੇਟਮੈਂਟ ਤੇ FIR lodge ਕੀਤੀ ਅਸੀਂ। ਉਹਦੇ ਘਰ ਵਾਲੀ ਨੇ ਦੱਸਿਆ ਕਿ ਇਹਦੀ ਜਿੰਮ ਦੇ ਵਿੱਚ ਕਿਸੇ ਕੁੜੀ ਨਾਲ ਦੋਸਤੀ ਹੋ ਗਈ ਸੀ, ਸੁਖਪ੍ਰੀਤ ਕੌਰ ਸੁੱਖੀ ਨਾਂ ਦੀ ਕੁੜੀ ਨਾਲ, ਤਾਂ ਜਿਹੜੀ ਉਹਨੂੰ ਕਿ ਲਗਾਤਾਰ ਬਲੈਕਮੇਲ ਕਰ ਰਹੀ ਸੀ। ਔਰ ਮੁਕੱਦਮਾ ਨੰਬਰ 44 4/6/2025, ਅਧੀਨ ਧਾਰਾ ਸੀਗਾ ਜੀ 318 4, 351 ਜਿਮਨ 2, 308 ਜਿਮਨ 2 ਤੇ 338, 336 ਜਿਮਨ 3, 340 ਜਿਮਨ 2 ਤੇ 61 ਜਿਮਨ 2 BNS ਤਹਿਤ FIR lodge ਕਰ ਲਈ ਸੀ ਥਾਣਾ ਸਹਿਣਾ ਵਿਖੇ।
ਇਹ ਕੁੜੀ ਇਹਨੂੰ ਲਗਾਤਾਰ ਬਲੈਕਮੇਲ ਕਰ ਰਹੀ ਸੀ, ਪਿਛਲੇ 1.5 ਸਾਲ ਤੋਂ ਇਹਦੇ ਸੰਪਰਕ ਦੇ ਵਿੱਚ ਆਈ ਸੀ। ਉਹਦੇ ਘਰ ਵਾਲੀ ਨੇ ਦੱਸਿਆ ਕਿ ਉਸ ਤੋਂ ਬਾਅਦ ਇਹ ਕੁੜੀ ਨੇ ਇੱਕ ਤਾਂ 19 ਲੱਖ ਰੁਪਏ ਦਾ ਪਲਾਟ ਵਿਕਾ ਦਿੱਤਾ, 20 ਲੱਖ ਰੁਪਏ ਦੀ ਇਹ ਡਿਮਾਂਡ ਕਰ ਰਹੀ ਸੀ। ਉਸ ਤੋਂ ਬਾਅਦ ਕੜਾ 4 ਤੋਲੇ ਦਾ, 3 ਤੋਲੇ ਦੀ ਇੱਕ ਚੈਨ ਆ, ਕੁਝ ਛਾਪਾਂ ਨੇ ਉਹ ਲੈ ਲਈਆਂ ਇਹਦੇ ਕੋਲੋਂ, ਇੱਕ ਆਈਫੋਨ, ਐਪਲ ਵਾਚ ਹੁਣ ਤੱਕ ਇਹ ਲੈ ਚੁੱਕੀ ਆ। ਤਾਂ ਹੁਣ ਇਹ 20 ਲੱਖ ਰੁਪਏ ਦੀ ਹੋਰ ਡਿਮਾਂਡ ਕਰ ਰਹੀ ਸੀ। ਤਾਂ ਉਸ ਤੋਂ ਬਾਅਦ ਫਿਰ ਇਹ ਜਦੋਂ ਮੰਗ ਪੂਰੀ ਨਹੀਂ ਕੀਤੀ ਉਹਨੇ, ਤਾਂ ਇਸ ਕਰਕੇ ਉਹ ਜਿਹੜਾ ਗੁਰਪ੍ਰੀਤ ਹੈ ਕੋਠੇ ਜੰਡਸਰ ਵਾਲਾ, ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦਾ ਹੁਣ ਇਲਾਜ ਚੱਲ ਰਿਹਾ। ਤੇ FIR ਦੇ ਦੌਰਾਨ FIR lodge ਕਰਕੇ ਲੜਕੀ ਗ੍ਰਿਫਤਾਰ ਕਰ ਲਈ ਗਈ ਹੈ। ਲੜਕੀ ਦਾ ਨਾਮ ਸੁਖਪ੍ਰੀਤ ਕੌਰ ਹੈ, ਹਮੀਦੀ ਦੀ ਰਹਿਣ ਵਾਲੀ ਹੈ। ਤਾਂ ਇੱਕ ਦਿਨ ਦੇ ਪੁਲਿਸ ਰਿਮਾਂਡ।